ਅੱਜ ਕੱਲ੍ਹ ਜਿਹੜੇ ਨੌਜਵਾਨ ਨੇ ਉਹ ਡਬਲ ਮਾਈਂਡਡ ਹੋਏ ਹੋਏ ਨੇ, ਕਿਉਂਕਿ ਸੋਸ਼ਲ ਸਾਈਟਸ ਤੇ ਕੁਝ ਖਬਰਾਂ ਜਿਹੜੀਆਂ ਚੱਲ ਰਹੀਆਂ ਨੇ ਕਿ canada ਦੇ ਵਿੱਚ ਰਹਿਣ ਨੂੰ ਘਰ ਨਹੀਂ, ਕੰਮਕਾਰ ਹੈ ਨਹੀਂ, ਐਜੂਕੇਸ਼ਨ ਹੈ ਨਹੀਂ।
ਮੇਰੇ ਅਕੋਰਡਿੰਗ ਤਾਂ ਬ- ਹਰ ਇੱਕ ਬੱਚੇ ਨੂੰ, ਹਰ ਇੱਕ ਬੰਦੇ ਨੂੰ ਜ਼ਰੂਰ ਬਾਹਰ ਜਾਣਾ ਚਾਹੀਦਾ।
ਜੀ।
ਉਹਦੇ ਪਿੱਛੇ ਬਹੁਤ ਕਾਰਨ ਨੇ। ਕਾਰਨ ਲਾਅ ਐਂਡ ਆਰਡਰ ਨੂੰ ਦੇਖ ਲਓ ਤੁਸੀਂ। ਅਗਰ ਆਪਾਂ ਲਾਅ ਐਂਡ ਆਰਡਰ ਦੀ ਗੱਲ ਕਰਦੇ ਹਾਂ, ਕਿਸੇ ਨੂੰ ਵੀ ਇੱਥੇ ਜਾਂਦੇ ਬੰਦੇ ਨੂੰ ਗੋਲੀ ਮਾਰ ਦਿੱਤੀ ਜਾਂਦੀ, ਰਾਈਟ? ਇੰਨੇ ਇੰਨੇ ਸਾਲ ਹੋ ਜਾਂਦੇ, ਕੇਸ ਦਰਜ ਹੋ ਜਾਂਦਾ, ਇਨਸਾਫ ਨਹੀਂ ਹੁੰਦਾ, ਵੀਹ ਵੀਹ ਤੀਹ ਤੀਹ ਸਾਲ ਤੱਕ ਕੇਸ ਚੱਲਦੇ ਆ, ਰਾਈਟ? ਇੱਕ ਤਾਂ ਲਾਅ ਐਂਡ ਆਰਡਰ ਦੀ ਗੱਲ ਕਰਦੇ ਹਾਂ। ਇੱਕ ਤੁਸੀਂ ਅਗਰ ਹੁਣ ਗੱਲ ਕੀਤੀ ਹੈ ਪ੍ਰੋਟੈਸਟ ਦੀ, ਪੀਸਫੁਲੀ ਪ੍ਰੋਟੈਸਟ ਹੀ ਨਹੀਂ ਕਰ ਸਕਦੇ।
ਕਿ ਦਿੱਲੀ ਦੇ ਰਸਤੇ ਦੇ ਵਿੱਚ ਕਿਸਾਨ ਬੈਠੇ ਨੇ, ਕਿਵੇਂ ਵੇਖਦੇ ਹੋ ਇਸ ਸਾਰੇ ਪ੍ਰੋਟੈਸਟ ਨੂੰ?
ਦੇਖੋ ਜੀ, ਜੇ ਗੱਲ ਕੀਤੀ ਜਾਏ ਕਿਸਾਨੀ ਪ੍ਰੋਟੈਸਟ ਦੀ, ਘਰੋਂ ਤਾਂ ਉਹ ਨਿਕਲ ਗਏ ਨੇ, ਜਾਣਾ ਤਾਂ ਉਹਨਾਂ ਨੇ ਹੈ ਹੀ ਉੱਥੇ ਤੱਕ, ਪਹੁੰਚ ਤਾਂ ਜਾਣਾ ਹੀ ਹੈ, ਕਿਉਂਕਿ ਸਿਰ ਤੇ ਤੁਸੀਂ ਮੰਨ ਲਓ ਕਫਨ ਬੰਨ੍ਹ ਕੇ ਨਿਕਲੇ ਹੋਏ ਨੇ, ਠੀਕ ਹੈ? ਜਿਹੜੀ ਕੌਮ ਅੰਗਰੇਜ਼ਾਂ ਤੋਂ ਨਹੀਂ ਡਰੀ, ਮੁਗਲਾਂ ਤੋਂ ਨਹੀਂ ਡਰੀ, ਅਫਗਾਨੀਆਂ ਤੋਂ ਨਹੀਂ ਡਰੀ, ਉਹ ਕਿਸੇ ਤੋਂ ਨਹੀਂ ਡਰਨ ਵਾਲੀ ਹੈਗੀ, ਠੀਕ ਹੈ?
ਨੌਜਵਾਨ ਫਿਰ ਕੀ ਕਰਨ? ਕਿਉਂਕਿ ਦੂਜੇ ਪਾਸੇ ਕਈ ਏਜੰਟਸ ਉਹਨਾਂ ਦੇ ਨਾਲ ਧੱਕਾ ਕਰ ਜਾਂਦੇ ਨੇ ਔਰ ਕਈ ਵਾਰ ਵੇਖਿਆ ਜਾਂਦਾ ਕਿ canada ਜਾ ਕੇ ਉਹਨਾਂ ਨੂੰ ਕੁਝ ਸਮਝ ਨਹੀਂ ਆਉਂਦੀ ਜਾਂ ਬਾਹਰਲੇ ਦੇਸ਼ਾਂ 'ਚ ਜਾ ਕੇ ਸਮਝ ਨਹੀਂ ਆਉਂਦੀ।
ਬਾਹਰ ਕੁਝ ਕਾਰਨਾਂ ਦੇ ਕਾਰਨ ਮੈਂ ਕਹਿੰਦਾ ਕਿ ਹਰ ਇੱਕ ਬੰਦੇ ਨੂੰ ਬਾਹਰ ਜਾਣਾ ਚਾਹੀਦਾ। ਉਹ ਕਾਰਨ ਨਾ ਬਣਦੇ ਤਾਂ ਸ਼ਾਇਦ ਮੈਂ ਕਹਿੰਦਾ ਨਾ ਕਿ ਹਾਂ ਕੋਈ ਬੰਦਾ ਬਾਹਰ ਜਾਵੇ।
ਕਿ ਪੰਜਾਬ ਦੇ ਲੋਕ ਜ਼ਿਆਦਾ ਜਿਹੜੇ ਨੇ ਇੱਥੋਂ ਮੂਵ ਔਨ ਕਰ ਰਹੇ ਨੇ।
ਦੇਖੋ, ਬੜੇ ਬੰਦੇ ਮੂਵ ਔਨ ਕਰਦੇ ਆ, ਪਰ ਸਕਸੈਸਫੁਲ ਕੋਈ ਕੋਈ ਹੁੰਦਾ, ਠੀਕ ਹੈ?
ਜੀ।
ਜੇ ਗੱਲ ਕੀਤੀ ਜਾਵੇ ਐਜੂਕੇਸ਼ਨ ਦੀ, ਕਈ ਬੰਦੇ ਉੱਥੇ ਜਾ ਕੇ ਫੇਲ ਹੋ ਜਾਂਦੇ ਆ, ਉਹਨਾਂ ਦੀ ਸਟੋਰੀ ਤਾਂ ਸਾਹਮਣੇ ਨਹੀਂ ਆਉਂਦੀ।
ਪਰ ਗਾਜ ਹਮੇਸ਼ਾ ਏਜੰਟ ਦੇ ਉੱਪਰ ਹੀ ਡਿੱਗਦੀ ਹੈ। ਆ ਪਿੱਛੇ ਜੇ ਤੁਸੀਂ ਦੇਖਿਆ ਕਈ ਸੀਨ, ਕਈ ਕੇਸਿਸ ਇਦਾਂ ਦੇ ਆਏ ਨੇ ਕਿ ਏਜੰਟਸ ਨੂੰ ਕਿਹਾ ਜਾ ਰਿਹਾ ਕਿ ਉਹਨਾਂ ਨੇ ਫਰਾਡ ਕੀਤਾ।
ਹੁਣ ਇੱਕ ਤਲਾਬ ਅੰਦਰ ਸੌ ਮਛਲੀਆਂ ਗੰਦੀ ਹੋ ਸਕਦੀਆਂ, ਪਰ ਉਹਦੇ ਨਾਲ ਸਾਰਾ ਤਲਾਬ ਨਹੀਂ ਗੰਦਾ ਹੁੰਦਾ।
ਜੀ।
ਪਰ ਹੁਣ ਦੀ ਜਿਹੜੀ ਕੈਟਾਗਰੀ ਅਗਰ ਆਪਾਂ ਦੇਖਦੇ ਹਾਂ ਨਾ ਤਲਾਬ ਦੀ, ਹੁਣ ਅੱਸੀ ਪਰਸੈਂਟ ਆਪਣਾ ਤਲਾਬ ਗੰਦਾ ਹੋ ਚੁੱਕਾ ਏਜੰਟ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ, ਮੈਂ ਅਮਨ ਸਿੰਘ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਪਿਛਲੇ ਦੋ ਦਹਾਕਿਆਂ ਤੋਂ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਆਪਣੇ ਬੈਟਰ ਫਿਊਚਰ ਦੇ ਲਈ, ਆਪਣੇ ਫਿਊਚਰ ਨੂੰ ਸਟੈਬਲਿਸ਼ ਕਰਨ ਦੇ ਲਈ ਵਿਦੇਸ਼ਾਂ ਵੱਲ ਕੂਚ ਕਰ ਰਹੇ ਨੇ। ਪਰ ਪਿਛਲੇ ਕੁਝ ਸਮੇਂ ਤੋਂ ਅਜਿਹੀਆਂ ਖਬਰਾਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਪਰ ਨਸ਼ਰ ਹੋ ਰਹੀਆਂ ਨੇ ਕਿ ਹੁਣ ਵਿਦੇਸ਼ਾਂ ਦੇ ਵਿੱਚ ਜਿਹੜੇ ਪੰਜਾਬੀ ਨੌਜਵਾਨ ਮੁੰਡੇ ਕੁੜੀਆਂ ਨੇ ਉਹਨਾਂ ਦੇ ਲਈ ਕੁਝ ਨਹੀਂ ਹੈ, ਰਿਵਰਸ ਮਾਈਗ੍ਰੇਸ਼ਨ ਹੋ ਰਹੀ ਹੈ ਔਰ ਉਸ ਦੇ ਨਾਲ ਨਾਲ ਕਈ ਜਗ੍ਹਾ ਜਿਹੜੇ ਏਜੰਟਸ ਵੀ ਨੇ ਉਹ ਇਸ ਕੰਮ ਨੂੰ ਛੱਡ ਰਹੇ ਨੇ ਕਿ ਹੁਣ ਪਤਾ ਨਹੀਂ ਇਸ ਕੰਮ ਦੇ ਵਿੱਚ ਅੱਗੇ ਕੁਝ ਬਚਿਆ ਕਿ ਨਹੀਂ ਬਚਿਆ। ਸੋ ਸਭ ਤੋਂ ਵੱਡੀ ਜਿਹੜੀ ਗੱਲ ਇਹ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਵਿਦੇਸ਼ਾਂ ਦੇ ਵਿੱਚ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਜਾਣਾ ਚਾਹੀਦਾ ਹੈ ਜਾਂ ਨਹੀਂ ਜਾਣਾ ਚਾਹੀਦਾ। ਸੋ ਇਸ ਉੱਪਰ ਅੱਜ ਵਿਸ਼ੇਸ਼ ਤੌਰ ਤੇ ਚਰਚਾ ਕਰਾਂਗੇ। ਸਾਡੇ ਨਾਲ ਭਾਨਵ ਅਹੂਜਾ ਮੌਜੂਦ ਨੇ, ਜੋ ਪਿਛਲੇ ਕਾਫੀ ਸਮੇਂ ਤੋਂ ਜਿੱਥੇ ਇਸ ਇਮੀਗ੍ਰੇਸ਼ਨ ਦੇ ਕਿੱਤੇ ਦੇ ਨਾਲ ਜੁੜੇ ਹੋਏ ਨੇ ਔਰ ਤਰਕਪੂਰਨ ਹਮੇਸ਼ਾ ਜਵਾਬ ਦਿੰਦੇ ਨੇ ਸਰੋਤਿਆਂ ਨੂੰ ਉਹਨਾਂ ਦੇ ਸਵਾਲਾਂ ਦਾ, ਔਰ ਨੌਜਵਾਨ ਇਹਨਾਂ ਨੂੰ ਸੁਣਦੇ ਵੀ ਨੇ। ਸਾਡੇ ਨਾਲ ਭਾਨਵ ਮੌਜੂਦ ਨੇ। ਭਾਨਵ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਭਾਨਵ, ਇੱਕ ਚੀਜ਼ ਦੇਖਣ ਨੂੰ ਮਿਲ ਰਹੀ ਹੈ ਕਿ ਅੱਜ ਕੱਲ੍ਹ ਜਿਹੜੇ ਨੌਜਵਾਨ ਨੇ ਉਹ ਡਬਲ ਮਾਈਂਡਡ ਹੋਏ ਹੋਏ ਨੇ, ਕਿਉਂਕਿ ਸੋਸ਼ਲ ਸਾਈਟਸ ਤੇ ਕੁਝ ਖਬਰਾਂ ਜਿਹੜੀਆਂ ਚੱਲ ਰਹੀਆਂ ਨੇ ਕਿ canada ਦੇ ਵਿੱਚ ਰਹਿਣ ਨੂੰ ਘਰ ਨਹੀਂ, ਕੰਮਕਾਰ ਹੈ ਨਹੀਂ, ਐਜੂਕੇਸ਼ਨ ਹੈ ਨਹੀਂ। ਤੇ ਹੁਣ ਤੁਸੀਂ ਦੱਸੋ, ਤੁਸੀਂ ਕਾਫੀ ਸਮੇਂ ਤੋਂ ਇਸ ਬਿਜ਼ਨਸ ਦੇ ਨਾਲ ਵੀ ਜੁੜੇ ਹੋਏ ਹੋ, ਬਿਹਤਰ ਸਮਝਦੇ ਹੋ, ਕੀ ਲੱਗਦਾ ਕਿ ਨੌਜਵਾਨਾਂ ਨੂੰ ਬਾਹਰ ਜਾਣਾ ਚਾਹੀਦਾ ਹੈ ਜਾਂ ਨਹੀਂ ਜਾਣਾ ਚਾਹੀਦਾ?
ਦੇਖੋ ਜੀ, ਮੇਰੇ ਅਕੋਰਡਿੰਗ ਅਗਰ ਆਪਾਂ ਗੱਲ ਕਰਦੇ ਹਾਂ ਬਾਹਰ ਜਾਣ ਦੀ ਜਾਂ ਨਾ ਜਾਣ ਦੀ, ਮੇਰੇ ਅਕੋਰਡਿੰਗ ਤਾਂ ਹਰ ਇੱਕ ਬੱਚੇ ਨੂੰ, ਹਰ ਇੱਕ ਬੰਦੇ ਨੂੰ ਜ਼ਰੂਰ ਬਾਹਰ ਜਾਣਾ ਚਾਹੀਦਾ।
ਜੀ।
ਉਹਦੇ ਪਿੱਛੇ ਬਹੁਤ ਕਾਰਨ ਨੇ। ਕਾਰਨ ਲਾਅ ਐਂਡ ਆਰਡਰ ਨੂੰ ਦੇਖ ਲਓ ਤੁਸੀਂ, ਅਗਰ ਆਪਾਂ ਲਾਅ ਐਂਡ ਆਰਡਰ ਦੀ ਗੱਲ ਕਰਦੇ ਹਾਂ, ਕਿਸੇ ਨੂੰ ਵੀ ਇੱਥੇ ਜਾਂਦੇ ਬੰਦੇ ਨੂੰ ਗੋਲੀ ਮਾਰ ਦਿੱਤੀ ਜਾਂਦੀ, ਰਾਈਟ? ਇੰਨੇ ਇੰਨੇ ਸਾਲ ਹੋ ਜਾਂਦੇ, ਕੇਸ ਦਰਜ ਹੋ ਜਾਂਦਾ, ਇਨਸਾਫ ਨਹੀਂ ਮਿਲਦਾ, ਵੀਹ ਵੀਹ ਤੀਹ ਤੀਹ ਸਾਲ ਤੱਕ ਕੇਸ ਚੱਲਦੇ ਆ, ਰਾਈਟ? ਇੱਕ ਤਾਂ ਲਾਅ ਐਂਡ ਆਰਡਰ ਦੀ ਗੱਲ ਕਰਦੇ ਹਾਂ। ਇੱਕ ਤੁਸੀਂ ਅਗਰ ਹੁਣ ਗੱਲ ਕੀਤੀ ਹੈ ਪ੍ਰੋਟੈਸਟ ਦੀ, ਪੀਸਫੁਲੀ ਪ੍ਰੋਟੈਸਟ ਹੀ ਨਹੀਂ ਕਰ ਸਕਦੇ, ਠੀਕ ਹੈ? ਆਪਣੀ ਹੁਣ ਕਿਸਾਨਾਂ ਦੀ ਅਗਰ ਗੱਲ ਕੀਤੀ ਜਾਵੇ, ਕਿਸਾਨ ਹੁਣ ਅੱਜ ਸੜਕਾਂ 'ਤੇ ਨਿਕਲੇ ਹੋਏ ਨੇ ਤੇ ਪੀਸਫੁਲੀ ਪ੍ਰੋਟੈਸਟ ਤੱਕ ਨਹੀਂ ਕੀਤਾ ਜਾ, ਮਤਲਬ ਉਹਨਾਂ ਨੂੰ ਐਗਰੀ ਨਹੀਂ ਹੈ ਉਹਦੇ ਨਾਲ ਹੈਗੀ ਗੌਰਮੈਂਟ, ਉਹਨਾਂ ਨੂੰ ਪ੍ਰੋਟੈਸਟ ਨਹੀਂ ਕਰਨ ਲਈ ਉਹਨਾਂ ਨੂੰ ਰੈਡੀ ਹੈਗੀ ਕਿ ਹਾਂ ਕੋਈ ਬੰਦਾ ਇੱਥੇ ਪੀਸਫੁਲੀ ਪ੍ਰੋਟੈਸਟ ਕਰ ਸਕੇ। ਇੱਥੇ ਕੋਈ ਐਜੂਕੇਸ਼ਨ ਇੰਨੀ ਕੁ ਚੰਗੀ ਨਹੀਂ ਹੈਗੀ, ਇੱਥੇ ਅਨਐਮਪਲੋਇਮੈਂਟ ਕਿੰਨੀ ਹੈ, ਲਾਈਕ ਬੜੀ ਚੀਜ਼ਾਂ ਦਾ ਡਿਫਰੈਂਸ ਹੈਗਾ। ਜੇ ਉਹ ਮੈਨੂੰ ਲੱਗਦਾ ਕਿ ਹਰ ਇੱਕ ਬੰਦੇ ਨੂੰ ਬਾਹਰ ਜਾਣ ਬਾਰੇ ਮਤਲਬ ਜਾਣਾ ਚਾਹੀਦਾ ਉਹਦੇ ਅੰਦਰ ਵੀ।
ਤੁਸੀਂ ਪ੍ਰੋਟੈਸਟ ਦੀ ਗੱਲ ਕੀਤੀ, ਕਿਸਾਨੀ ਸੰਘਰਸ਼ ਚੱਲ ਰਿਹਾ, ਕਿਵੇਂ ਵੇਖਦੇ ਹੋ ਤੁਸੀਂ? ਤੁਹਾਡੇ ਬਿਜ਼ਨਸ ਨੂੰ ਵੀ ਇਫੈਕਟ ਕਰ ਰਿਹਾ ਕਿਉਂਕਿ ਦਿੱਲੀ ਦੇ ਰਸਤੇ ਦੇ ਵਿੱਚ ਕਿਸਾਨ ਬੈਠੇ ਨੇ, ਕਿਵੇਂ ਵੇਖਦੇ ਹੋ ਇਸ ਸਾਰੇ ਪ੍ਰੋਟੈਸਟ ਨੂੰ?
ਦੇਖੋ ਜੀ, ਜੇ ਗੱਲ ਕੀਤੀ ਜਾਏ ਕਿਸਾਨੀ ਪ੍ਰੋਟੈਸਟ ਦੀ, ਘਰੋਂ ਤਾਂ ਉਹ ਨਿਕਲ ਗਏ ਨੇ, ਜਾਣਾ ਤਾਂ ਉਹਨਾਂ ਨੇ ਹੈ ਹੀ ਉੱਥੇ ਤੱਕ, ਪਹੁੰਚ ਤਾਂ ਜਾਣਾ ਹੀ ਹੈ, ਕਿਉਂਕਿ ਸਿਰ ਤੇ ਤੁਸੀਂ ਮੰਨ ਲਓ ਕਫਨ ਬੰਨ੍ਹ ਕੇ ਨਿਕਲੇ ਹੋਏ ਨੇ, ਠੀਕ ਹੈ? ਜਿਹੜੀ ਕੌਮ ਅੰਗਰੇਜ਼ਾਂ ਤੋਂ ਨਹੀਂ ਡਰੀ, ਮੁਗਲਾਂ ਤੋਂ ਨਹੀਂ ਡਰੀ, ਅਫਗਾਨੀਆਂ ਤੋਂ ਨਹੀਂ ਡਰੀ, ਉਹ ਕਿਸੇ ਤੋਂ ਨਹੀਂ ਡਰਨ ਵਾਲੀ ਹੈਗੀ, ਠੀਕ ਹੈ? ਹੁਣ ਇੰਨਾ ਕੁਝ ਗਲਤ ਹੋ ਰਿਹਾ ਉੱਥੇ, ਕਿਸੇ ਉੱਪਰ ਗੋਲੀਆਂ ਮਾਰੀ ਜਾ ਰਹੀ ਹੈ, ਠੀਕ ਹੈ, ਕਿਸੇ ਨੂੰ ਮਤਲਬ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਉੱਥੇ, ਮਤਲਬ ਇਹ ਚੀਜ਼ਾਂ ਬਹੁਤ ਗਲਤ ਹੈਗੀ ਹੈ। ਗੌਰਮੈਂਟ ਇੱਕ ਪਾਸੇ ਤੁਹਾਡੇ ਪੰਜਾਬ ਤੋਂ ਮੰਗਦੀ ਹੈ ਕਿ ਹਾਂ ਸਾਨੂੰ ਪਾਣੀ ਦੇ ਦਿਓ, ਹਰਿਆਣਾ ਗੌਰਮੈਂਟ, ਠੀਕ ਹੈ, ਤੇ ਦੂਜੇ ਪਾਸੇ ਉਹੀ ਵੇਲੇ ਪਾਣੀ ਦੇ ਕਰਕੇ ਤੁਸੀਂ ਸਾਡੇ ਬੰਦਿਆਂ ਦਾ ਖੂਨ ਪਾਣੀ ਵਾਂਗੂ ਬਹਾ ਰਹੇ ਹੋ ਯਾਰ।
ਜੀ ਜੀ
ਇਹ ਕੋਈ ਚੀਜ਼ ਚੰਗੀ ਤਾਂ ਨਹੀਂ ਹੈਗੀ ਨਾ। ਪੀਸਫੁਲੀ ਪ੍ਰੋਟੈਸਟ ਕਰਨ ਲਈ ਜਾ ਰਹੇ ਆ, ਲੈਟ ਦਮ ਗੋ, ਕੋਈ ਗੱਲ ਨਹੀਂ ਹੈ। ਉੱਥੇ ਪਹੁੰਚ, ਦੇਖੋ ਅੱਜ ਨਹੀਂ ਤਾਂ ਕੱਲ੍ਹ ਤਾਂ ਚੀਜ਼ਾਂ ਮੰਨਣੀਆਂ ਹੀ ਪੈਣੀਆਂ, ਰਾਈਟ?
ਜੀ ਬਿਲਕੁਲ
ਉਹ ਤਾਂ ਪਿਛਲੀ ਵਾਰ ਵੀ ਇਹਨਾਂ ਨੇ ਪ੍ਰੂਵ ਕਰਤਾ ਕਿ ਹਾਂ ਇਹਨਾਂ ਨੇ ਹਰ ਇੱਕ ਮੰਗਾਂ ਆਪਣੀ ਮਨਵਾਈਆਂ, ਠੀਕ ਹੈ। ਜਿਹੜੀ ਗੱਲਾਂ ਇਹ ਕਹਿ ਰਹੇ ਨੇ ਅਗਰ ਮੰਨ ਲਿੱਤੀ ਜਾਵੇ ਮੇਰੇ ਅਕੋਰਡਿੰਗ ਤੇ ਇਹ ਸ਼ਾਇਦ ਪ੍ਰੋਟੈਸਟ ਕਰਨ ਦੀ ਲੋੜ ਹੀ ਨਾ ਪਵੇ, ਸੜਕਾਂ 'ਤੇ ਇਹਨਾਂ ਨੂੰ ਆਉਣ ਦੀ ਲੋੜ ਹੀ ਨਾ ਪੈਂਦੀ। ਜੇ ਇਹ ਚੀਜ਼ਾਂ ਕਿਤੇ ਨਾ ਕਿਤੇ ਸੈਟਲਮੈਂਟ ਜ਼ਰੂਰ ਕਰਨੀ ਚਾਹੀਦੀ ਗੌਰਮੈਂਟ ਨੂੰ ਇਹਦੇ ਨਾਲ।
ਜੀ। ਸੋ ਮਾਨਵ, ਪਹਿਲਾਂ ਵੀ ਕੋਵਿਡ, ਉਸ ਤੋਂ ਬਾਅਦ ਫਿਰ ਕਿਸਾਨੀ ਸੰਘਰਸ਼ ਕਾਫੀ ਲੰਮਾ ਸਮਾਂ ਚੱਲਿਆ। ਕੀ ਲੱਗਦਾ ਕਿ ਕੰਮਕਾਰ ਤਾਂ ਪਹਿਲਾਂ ਹੈ ਨਹੀਂ, ਜੇ ਲਾਅ ਐਂਡ ਆਰਡਰ ਦੀ ਤੁਸੀਂ ਗੱਲ ਦੱਸੀ ਕਿ ਇੰਡੀਆ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਕੋਈ ਬਹੁਤ ਹੀ ਵਧੀਆ ਨਹੀਂ, ਉਸ ਤੋਂ ਬਾਅਦ ਅਨਐਜੂਕੇਸ਼ਨ, ਸੋ ਨੌਜਵਾਨ ਫਿਰ ਕੀ ਕਰਨ? ਕਿਉਂਕਿ ਦੂਜੇ ਪਾਸੇ ਕਈ ਏਜੰਟਸ ਉਹਨਾਂ ਦੇ ਨਾਲ ਧੱਕਾ ਕਰ ਜਾਂਦੇ ਨੇ ਔਰ ਕਈ ਵਾਰ ਵੇਖਿਆ ਜਾਂਦਾ ਕਿ canada ਜਾ ਕੇ ਉਹਨਾਂ ਨੂੰ ਕੁਝ ਸਮਝ ਨਹੀਂ ਆਉਂਦੀ ਜਾਂ ਬਾਹਰਲੇ ਦੇਸ਼ਾਂ 'ਚ ਜਾ ਕੇ ਸਮਝ ਨਹੀਂ ਆਉਂਦੀ। ਸੋ ਕਿਸ ਤਰ੍ਹਾਂ ਨੌਜਵਾਨ ਜਿਹੜਾ ਆਪਣੀ ਲਾਈਫ ਨੂੰ ਅੱਗੇ ਸੇਧ ਕਿੱਥੋਂ ਲਵੇ, ਕੀ ਚੂਜ਼ ਕਰੇ, ਉਹ ਕਿੱਦਾਂ ਹਰ ਇੱਕ ਚੀਜ਼ ਦੀ ਚੋਣ ਜਿਹੜੀ ਆ ਉਹ ਕਿਸ ਤਰ੍ਹਾਂ ਕਰੇ?
ਦੇਖੋ ਜੀ, ਜੇ ਇੱਥੇ ਹੀ ਸਾਰਾ ਕੁਝ ਸਹੀ ਹੋ ਗਿਆ, ਲਾਅ ਐਂਡ ਆਰਡਰ ਇੱਥੇ ਹੀ ਸਹੀ ਹੋ ਜਾਵੇ, ਠੀਕ ਹੈ, ਐਜੂਕੇਸ਼ਨ ਇੱਧਰ ਹੀ ਵਧੀਆ ਹੋ ਜਾਵੇ, ਤਾਂ ਸ਼ਾਇਦ ਕਿਸੇ ਬੰਦੇ ਨੂੰ ਬਾਹਰ ਜਾਣ ਦੀ ਲੋੜ ਹੀ ਨਾ ਪਵੇ, ਠੀਕ ਹੈ।
ਜੀ
ਤੇ ਇਹ ਚੀਜ਼ਾਂ ਦਾ ਸੁਧਾਰ ਤਾਂ ਇਹ ਆਪਾਂ ਨੂੰ ਵੀ ਚਾਹੀਦਾ ਕਿ ਇਹ ਚੀਜ਼ਾਂ ਦੇ ਅੰਦਰ ਸੁਧਾਰ ਹੋਵੇ। ਤਾਂ ਮੈਂ ਇਹ ਕੰਮ ਛੱਡ ਦਾਂਗਾ ਜਦ ਇਹ ਚੀਜ਼ਾਂ ਦਾ ਸੁਧਾਰ ਇੱਥੇ ਹੋ ਜਾਊਗਾ, ਮੈਂ ਕਿਸੇ ਨੂੰ ਨਹੀਂ ਬਾਹਰ ਭੇਜਾਂਗਾ। ਇਹ ਗੱਲ ਦਾ ਮੈਂ ਦਾਅਵਾ ਕਰਦਾ। ਮੈਨੂੰ ਕੋਈ ਇਹ ਅਸੀਂ ਅੱਜ ਇੰਟਰਵਿਊ ਕਰ ਰਹੇ ਹਾਂ, ਕੋਈ ਮੈਂ ਆਪਣਾ ਪ੍ਰੋਡਕਟ ਵੇਚਣ ਵਾਸਤੇ ਇੰਟਰਵਿਊ ਨਹੀਂ ਕਰ ਰਿਹਾ, ਠੀਕ ਹੈ, ਜਾਂ ਮੈਂ ਇਹ ਕੰਮ ਕਰਦਾ ਤਾਂ ਮੈਂ ਕਹਿ ਰਿਹਾ ਕਿ ਹਰ ਇੱਕ ਬੰਦੇ ਨੂੰ ਬਾਹਰ ਜਾਣਾ ਚਾਹੀਦਾ।
ਜੀ।
ਬਾਹਰ ਕੁਝ ਕਾਰਨਾਂ ਦੇ ਕਾਰਨ ਮੈਂ ਕਹਿੰਦਾ ਕਿ ਹਰ ਇੱਕ ਬੰਦੇ ਨੂੰ ਬਾਹਰ ਜਾਣਾ ਚਾਹੀਦਾ। ਉਹ ਕਾਰਨ ਨਾ ਬਣਦੇ ਤਾਂ ਸ਼ਾਇਦ ਮੈਂ ਕਹਿੰਦਾ ਨਾ ਕਿ ਹਾਂ ਕੋਈ ਬੰਦਾ ਬਾਹਰ ਜਾਵੇ।
ਪਰ ਇੱਕ ਚੀਜ਼ ਤਾਂ ਸਪਸ਼ਟ ਹੈ ਨਾ, ਚਾਹੇ ਐਜੂਕੇਸ਼ਨ ਹੋਵੇ ਜਾਂ ਲਾਅ ਐਂਡ ਆਰਡਰ ਦੀ ਸਥਿਤੀ ਹੋਵੇ ਜਾਂ ਬਿਜ਼ਨਸ ਦੀ ਗੱਲ ਹੋਵੇ, ਬਾਹਰਲੇ ਦੇਸ਼ਾਂ ਦੇ ਵਿੱਚ ਸਭ ਕੁਝ ਵਧੀਆ, ਕਿਉਂਕਿ ਉਹ ਤੇ ਇੱਕ ਸਿਸਟਮ ਦੇ ਨਾਲ ਸਾਰੇ ਚੱਲਦੇ ਨੇ। ਤੁਸੀਂ ਇਸ ਚੀਜ਼ ਨਾਲ ਐਗਰੀ ਹੋ ਕਿ ਬਾਹਰਲੇ ਦੇਸ਼ ਜਿਹੜੇ ਨੇ ਕਿਤੇ ਨਾ ਕਿਤੇ ਸਾਡੇ ਨਾਲੋਂ ਥੋੜ੍ਹੇ ਜਿਹੇ ਫਾਰਵਰਡ ਨੇ ਔਰ ਉੱਥੇ ਹਰ ਇੱਕ ਚੀਜ਼ ਬਿਹਤਰ ਮਿਲਦੀ ਹੈ?
ਦੇਖੋ, ਫੂਡ ਕੁਆਲਿਟੀ ਦੀ ਗੱਲ ਕੀਤੀ ਜਾਵੇ ਉੱਥੇ ਚੰਗੀ ਹੈ, ਠੀਕ ਹੈ। ਇੱਥੇ ਕੁਟਾ ਘਪਲੇ ਬੜੇ ਨੇ, ਬੜੀ ਚੀਜ਼ਾਂ ਦਾ ਮਤਲਬ ਅਗਰ ਦੇਖਿਆ ਜਾਵੇ ਚੰਗੀਆਂ ਚੀਜ਼ਾਂ ਵੀ ਬਹੁਤ ਨੇ ਬਾਹਰਲੀ ਕੰਟਰੀਆਂ 'ਚ ਤੇ ਮਾੜੀਆਂ ਚੀਜ਼ਾਂ ਵੀ ਬਹੁਤ ਹੈ। ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਰੇ ਕੁਛ ਹੀ ਉੱਧਰ ਬਹੁਤ ਵਧੀਆ ਜੀ, ਕੋਈ ਚੀਜ਼ ਮਾੜੀ ਹੈ ਨਹੀਂ।
ਜੀ
ਨੈਗੇਟਿਵ ਵੀ ਹੁੰਦੀਆਂ, ਪੋਜ਼ੀਟਿਵ ਵੀ ਹੁੰਦੀਆਂ। ਹੁਣ ਅਸੀਂ ਆਪਣੇ ਉੱਪਰ ਕਿਵੇਂ ਲੈਣਾ ਇਸ ਚੀਜ਼ ਨੂੰ, ਇਹ ਸਾਡੇ ਉੱਪਰ ਡਿਪੈਂਡ ਕਰਦਾ। ਰਹੀ ਗੱਲ ਐਜੂਕੇਸ਼ਨ ਦੀ, ਜਿਹਨੇ ਪੜ੍ਹਨਾ ਉਹ ਇੱਥੇ ਵੀ ਪੜ੍ਹ ਕੇ ਵਿਪਰੋ ਅੰਦਰ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਦੇ ਪੈਕੇਜ ਲੈਂਦੇ ਪਏ ਆ।
ਜੀ।
ਜਿਹਨੇ ਨਹੀਂ ਪੜ੍ਹਨਾ ਉਹਨੇ ਬਾਹਰ ਜਾ ਕੇ ਵੀ ਫੇਲ ਹੋ ਜਾਣਾ, ਠੀਕ ਹੈ। ਤੇ ਇਹ ਤਾਂ ਆਪ ਦੇ ਅੰਦਰ ਵੀ ਚਾਹੀਦੀ ਹੈ ਚੀਜ਼ਾਂ ਕਿ ਹਾਂ, ਜੇ ਕਿਸੇ ਬੰਦੇ ਨੇ ਐਜੂਕੇਸ਼ਨ ਲੈਣ ਵਾਸਤੇ ਜਾਣਾ ਤਾਂ ਆਪਣਾ ਫਿਊਚਰ ਬਿਲਡ ਅਪ ਕਰਨ ਵਾਸਤੇ ਜਾਣਾ, ਤਾਂ ਉਹ ਬੰਦਾ ਮਤਲਬ ਪੈਰ ਰੱਖੇ ਉਸ ਪਾਸੇ, ਨਹੀਂ ਤਾਂ ਮੇਰੇ ਹਿਸਾਬ ਨਾਲ ਬਾਹਰ ਜਾਣ ਦੀ ਉਹਨੂੰ ਲੋੜ ਨਹੀਂ ਹੈਗੀ। ਜਿਸ ਬੰਦੇ ਨੇ ਉੱਥੇ ਜਾ ਕੇ ਕੁਛ ਨਹੀਂ ਕਰਨਾ, ਆਪਣੇ ਪੇਰੈਂਟਸ ਦਾ ਪੈਸਾ ਖਰਾਬ ਕਰਨਾ, ਕਰਜ਼ੇ ਦੇ ਅੰਦਰ ਉਹਨਾਂ ਨੂੰ ਡੁਬਾਉਣਾ, ਉਹ ਬੰਦਾ ਨਾ ਬਾਹਰ ਜਾਵੇ।
ਬਿਲਕੁਲ, ਕਹਿ ਦਿੰਦੇ ਆ ਕਰੇਜ਼ ਹੋਵੇ ਬਾਹਰ ਜਾਣ ਦਾ ਜਾਂ ਐਂਬੀਸ਼ੀਅਸ ਹੋਣ ਬੰਦੇ ਦੇ ਬਾਹਰ ਜਾ ਕੇ ਕੁਝ ਬਣਨ ਦੇ, ਉਹ ਜਾਣ। ਇੱਕ ਪੰਜਾਬੀ ਦਾ ਸ਼ਬਦ ਹੈ, ਕਹਿੰਦੇ ਇਹਦੇ ਅੰਦਰ ਇੱਕ ਕੀੜਾ ਵਾ ਕਿ ਮੈਂ ਆਹ ਕੰਮ ਕਰਨਾ ਹੀ ਕਰਨਾ। ਜਿਹੜੇ ਉਹ ਦਿਮਾਗ ਦੇ ਵਿੱਚ ਕੀੜਾ ਲੈ ਕੇ ਚੱਲਦੇ ਨੇ ਸਿਰਫ ਬਾਹਰ ਜਾਣਾ, ਉਹਨਾਂ ਨੂੰ ਉਹ ਨਾ ਸ਼ਾਇਦ ਇਸ ਦੀ ਚੋਣ ਕਰਨ ਕਿ ਬਾਹਰ ਜਾਣਾ, ਜਿਵੇਂ ਤੁਸੀਂ ਦੱਸਿਆ ਕਿ ਮਾਂ-ਬਾਪ ਦੇ ਪੈਸੇ ਖਰਾਬ ਕਰਨਗੇ, ਆਪਣੀ ਲਾਈਫ ਜਿਹੜੀ ਆ ਖਰਾਬ ਕਰਨਗੇ। ਬਿਲਕੁਲ ਇਹੀ ਗੱਲ।
ਬਿਲਕੁਲ ਸਹੀ ਗੱਲ ਹੈ। ਇੱਥੇ ਪੇਰੈਂਟਸ ਨੂੰ ਵੀ ਸਮਝਦਾਰ ਹੋਣ ਦੀ ਲੋੜ ਹੈ। ਹੁਣ ਪੇਰੈਂਟਸ ਦੇ ਉਹਨਾਂ ਦੇ ਬੱਚੇ ਕਹਿੰਦੇ ਕਿ ਅਸੀਂ ਬਾਹਰ ਜਾਣਾ, ਪੇਰੈਂਟਸ ਵੀ ਕਹਿੰਦੇ ਚੱਲ ਯਾਰ ਬਾਹਰ ਚੱਲ ਜਾਓ, ਕੋਈ ਗੱਲ ਨਹੀਂ, ਕਿਉਂਕਿ ਸਾਡਾ ਇਹ ਰਿਸ਼ਤੇਦਾਰ ਫਲਾਣੇ ਦਾ ਬੱਚਾ ਬਾਹਰ ਆਈ, ਚਲੋ ਇਹਨੂੰ ਵੀ ਬਾਹਰ ਭੇਜ ਦਿੰਦੇ ਹਾਂ। ਪਰ ਉਹ ਬੰਦਾ ਕਿਉਂ ਨਹੀਂ ਦਿਖਦਾ ਕਿਸੇ ਨੂੰ ਜਿਹੜਾ ਇੱਥੇ ਵੈਲ ਸੈਟਲਡ ਹੈ? ਉਹ ਬੰਦਾ ਕਿਉਂ ਨਹੀਂ ਦਿਖਦਾ ਜਿਹੜਾ ਇੱਥੇ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਦੇ ਪੈਕੇਜ ਲੈ ਰਿਹਾ ਕੋਈ ਵਧੀਆ ਕੰਪਨੀਆਂ ਅੰਦਰ? ਉਹ ਬੰਦਾ ਕਿਉਂ ਨਹੀਂ ਦਿਖਦਾ? ਉਹ ਭੂਆ ਦਾ ਮੁੰਡਾ ਕਿਉਂ ਨਹੀਂ ਦਿਖਦਾ ਜਿਹੜਾ ਇੱਥੇ ਬਿਜ਼ਨਸਮੈਨ ਹੈਗਾ, ਇੱਥੇ ਵਧੀਆ ਬਿਜ਼ਨਸ ਸੈਟਲ ਕਰਕੇ ਬੈਠਾ ਹੋਇਆ? ਉਹੀ ਬੰਦਾ ਕਿਉਂ ਦਿਖਦਾ ਜਿਹੜਾ ਬਾਹਰ ਬੈਠਾ, ਬਾਹਰ ਗਿਆ, ਸਟੱਡੀ ਵੀਜ਼ੇ 'ਤੇ ਗਿਆ, ਭਾਵੇਂ ਬਾਹਰ ਵੈਸੇ ਹੀ ਗਿਆ, ਰਾਈਟ? ਉਹ ਬੰਦਾ ਕਿਉਂ ਦਿਖਦਾ? ਇਹ ਤਾਂ ਆਪਣੀ ਸੋਚ ਹੈ ਇੱਕ। ਇਹ ਲੋਕਾਂ ਨੂੰ ਆਪਣੀ ਸੋਚ ਬਦਲਣੀ ਚਾਹੀਦੀ ਹੈ। ਜੇ ਬੱਚਾ ਕੈਪੇਬਲ ਹੈਗਾ ਤਾਂ ਹੀ ਉਹ ਪੇਰੈਂਟਸ ਉਸ ਬੱਚੇ ਦੇ ਉੱਪਰ ਪੈਸਾ ਲਗਾਉਣ, ਕਰਜ਼ੇ ਫੜ ਕੇ। ਜੇ ਦੇਖੋ ਇੱਧਰ ਵੀ ਅਗਰ ਗੱਲ ਕੀਤੀ ਜਾਵੇ, ਐਜੂਕੇਸ਼ਨ ਕਿਸੇ ਨੇ ਲੈਣੀ ਹੈ ਤਾਂ ਵੀਹ ਤੋਂ ਪੱਚੀ ਲੱਖ ਰੁਪਏ ਦੀ ਡੇ- ਅੱਜ ਦੀ ਡੇਟ ਦੇ ਅੰਦਰ ਆਰਾਮ ਨਾਲ ਲੱਗ ਜਾਂਦਾ ਸਟੱਡੀ ਦੇ ਉੱਪਰ, ਠੀਕ ਹੈ।
ਜੀ।
ਤੇ ਉਹ ਜੇ ਤੁਸੀਂ ਲੋਨ ਲੈ ਕੇ ਬੱਚੇ ਨੂੰ ਪੜ੍ਹਾ ਰਹੇ ਹੋ, ਕੱਲ੍ਹ ਨੂੰ ਬੰਦਾ ਜਾ ਕੇ ਉੱਥੇ ਪੜ੍ਹੇ ਵੀ ਨਾ, ਲੋਨ ਦੀ ਕਿਸ਼ਤਾਂ ਵੀ ਤੁਹਾਡੀ ਟੁੱਟ ਗਈਆਂ, ਠੀਕ ਹੈ, ਲੋਨ ਦੇ ਪੈਸੇ ਵੀ ਪੂਰੇ ਨਹੀਂ ਹੋਏ, ਤੁਸੀਂ ਆਪਦੇ ਆਪ ਨੂੰ ਇੱਕ ਦਲਦਲ ਅੰਦਰ ਫਸਾ ਰਹੇ ਹੋ। ਉਹ ਦਲਦਲ 'ਚ ਨਾ ਪਾਓ, ਨਾ ਫਸੋ। ਮੇਰੇ ਅਕੋਰਡਿੰਗਲੀ ਜਿਹੜੇ ਬੱਚਾ ਕੈਪੇਬਲ ਹੈਗਾ ਤਾਂ ਹੀ ਉਹਨੂੰ ਬਾਹਰ ਭੇਜਣਾ ਚਾਹੀਦਾ। ਇਹ ਪੇਰੈਂਟਸ ਨੂੰ ਤੇ ਸਮਝਦਾਰੀ ਨਾਲ ਕੰਮ ਲੈਣਾ ਪੈਣਾ।
ਮੋਟਿਵ ਵੈਸੇ ਇੱਕੋ ਹੀ ਮੰਨਿਆ ਜਾਂਦਾ ਕਿ ਪਹਿਲਾਂ ਬੱਚੇ ਨੂੰ ਪੜ੍ਹਨ ਲਈ ਭੇਜੋ, ਥੋੜ੍ਹਾ ਬਹੁਤਾ ਉੱਥੇ ਕੰਮਕਾਰ ਕਰੇਗਾ, ਫਿਰ ਜਾ ਕੇ ਉੱਥੇ ਸੈਟਲ ਹੋ ਜਾਏਗਾ, ਵਿਆਹ ਕਰ ਦਾਂਗੇ। ਇਹ ਵੀ ਇੱਕ ਕਾਰਨ ਮੰਨਿਆ ਜਾਂਦਾ ਕਿ ਪੰਜਾਬ ਦੇ ਲੋਕ ਜ਼ਿਆਦਾ ਜਿਹੜੇ ਨੇ ਇੱਥੋਂ ਮੂਵ ਔਨ ਕਰ ਰਹੇ ਨੇ।
ਦੇਖੋ, ਬੜੇ ਬੰਦੇ ਮੂਵ ਔਨ ਕਰਦੇ ਆ, ਪਰ ਸਕਸੈਸਫੁਲ ਕੋਈ ਕੋਈ ਹੁੰਦਾ, ਠੀਕ ਹੈ।
ਜੀ
ਜੇ ਗੱਲ ਕੀਤੀ ਜਾਵੇ ਐਜੂਕੇਸ਼ਨ ਦੀ, ਕਈ ਬੰਦੇ ਉੱਥੇ ਜਾ ਕੇ ਫੇਲ ਹੋ ਜਾਂਦੇ ਆ, ਉਹਨਾਂ ਦੀ ਸਟੋਰੀ ਤਾਂ ਸਾਹਮਣੇ ਨਹੀਂ ਆਉਂਦੀ ਕਿ ਇੰਨੇ ਬੰਦੇ ਇਲੀਗਲ ਹੋ ਗਏ ਜੀ, ਜਾਂ ਇੰਨੇ ਬੰਦਿਆਂ ਨੇ ਰਿਫਿਊਜੀ ਐਕਟ ਲਾ ਲਿਆ ਜੀ, ਜਾਂ ਉੱਧਰ ਜਾ ਕੇ ਪਤਾ ਕੋਈ ਖਬਰ ਹੀ ਹੈ ਨਹੀਂ, ਪੇਰੈਂਟਸ ਨੂੰ ਮਿਲ ਨਹੀਂ ਪਾਉਂਦੇ ਕਿਉਂਕਿ ਉਹਨਾਂ ਨੇ ਵਾਪਸ ਨਹੀਂ ਆਉਣਾ।
ਜੀ ਜੀ ਜੀ।
ਪੇਰੈਂਟਸ ਨੇ ਐਡੇ ਕਰਜ਼ੇ ਲੈ ਲੈ ਕੇ ਤਾਂ ਉਹਨਾਂ ਨੂੰ ਬਾਹਰ ਭੇਜਿਆ ਹੈਗਾ, ਵਾਪਸ ਆ ਨਹੀਂ ਸਕਦੇ, ਪੇਰੈਂਟਸ ਉੱਥੇ ਜਾ ਨਹੀਂ ਸਕਦੇ ਕਿਉਂਕਿ ਉਹ ਆਲਰੇਡੀ ਉਹ ਇਲੀਗਲ ਹੋ ਚੁੱਕੇ ਆ। ਉਹ ਬੰਦਿਆਂ ਦੀ ਕਹਾਣੀ ਵੀ ਸਾਨੂੰ ਮੈਨੂੰ ਲੱਗਦਾ, ਮੈਂ ਅੱਜ ਦੱਸਦਾ ਪਿਆ ਤੁਹਾਨੂੰ, ਬੜੇ ਐਪਲੀਕੈਂਟਸ ਇਹੋ ਜਿਹੇ ਨੇ, ਹਜ਼ਾਰੋਂ ਨਹੀਂ, ਸੈਂਕੜੋਂ ਨਹੀਂ, ਮਤਲਬ ਲੱਖਾਂ ਬੰਦਿਆਂ ਦੀ ਤਾਦਾਦ ਹੋਏਗੀ ਉੱਥੇ ਇਹੋ ਜਿਹੀ ਜਿਹੜੇ ਬੰਦੇ ਇਲੀਗਲ ਵੀ ਹੋਏ ਹੋਏ ਨੇ ਉੱਥੇ। ਉਹਨਾਂ ਦਾ ਵੀ ਮਤਲਬ ਦੇਖਣਾ ਚਾਹੀਦਾ ਆਪਾਂ ਨੂੰ। ਜੇ ਤੁਹਾਡਾ ਬੰਦਾ ਕੈਪੇਬਲ ਹੈ ਤਾਂ ਹੀ ਉਹਨੂੰ ਬਾਹਰ ਭੇਜੋ, ਅਦਰਵਾਈਜ਼ ਕੀ ਹੈ ਯਾਰ, ਉੱਧਰ ਜਾ ਕੇ ਇਮੋਸ਼ਨਲੈਸ ਹੋ ਜਾਂਦਾ ਬੰਦਾ, ਆਪਣੇ ਪੇਰੈਂਟਸ ਤੱਕ ਨੂੰ ਭੁੱਲ ਜਾਂਦਾ ਜਿਨ੍ਹਾਂ ਨੇ ਪੈਸੇ ਲਾ ਲਾ ਕੇ ਬਾਹਰ ਭੇਜਿਆ ਹੁੰਦਾ। ਬੜੇ ਬੰਦੇ, ਹਰ ਕੋਈ ਬੰਦਾ ਨਹੀਂ ਹੈਗਾ ਇਹੋ ਜਿਹਾ, ਬੰਦੇ ਚੰਗੇ ਵੀ ਬਹੁਤ ਨੇ, ਬੰਦੇ ਮਾੜੇ ਵੀ ਬਹੁਤ ਨੇ, ਪਰ ਇਹ ਚੀਜ਼ਾਂ ਨਹੀਂ ਭੁੱਲਣੀ ਚਾਹੀਦੀਆਂ ਕਿ ਹਾਂ ਯਾਰ ਕਿ ਆਪਾਂ ਆਪਣੇ ਪੇਰੈਂਟਸ ਦਾ ਕਰਨਾ ਛੱਡ ਦਈਏ ਜਾਂ ਆਪਣੇ ਪੇਰੈਂਟਸ ਨੂੰ ਸਾਈਡ 'ਤੇ ਕਰਕੇ, ਜਿਨ੍ਹਾਂ ਨੇ ਆਪਣਾ ਸਾਰਾ ਕੁਝ ਦਾਅ 'ਤੇ ਲਾਤਾ ਯਾਰ, ਉਹਨਾਂ ਦਾ ਹਰ ਇੱਕ ਬੱਚੇ ਨੂੰ ਕਰਨਾ ਚਾਹੀਦਾ।
ਮਾਨਵ, ਕਈ ਜਗ੍ਹਾ ਬੱਚੇ ਗਲਤ ਹੁੰਦੇ ਨੇ, ਕਈ ਜਗ੍ਹਾ ਮਾਪੇ ਗਲਤੀ ਕਰ ਜਾਂਦੇ ਨੇ, ਜਾਂਚ ਨਹੀਂ ਕਰਦੇ, ਛਾਣਬੀਣ ਨਹੀਂ ਕਰਦੇ ਕਿ ਜਿਸ ਜਗ੍ਹਾ ਅਸੀਂ ਪੈਸਾ ਇਨਵੈਸਟ ਕਰ ਰਹੇ ਹਾਂ ਉਹ ਸਹੀ ਹੈ ਜਾਂ ਗਲਤ ਆ। ਔਰ ਕਈ ਜਗ੍ਹਾ ਏਜੰਟਸ ਵੀ ਚਲਾਕੀ ਕਰ ਜਾਂਦੇ ਆ। ਬਹੁਤਾਤ ਦੇ ਵਿੱਚ ਮੈਂ ਇਹ ਨਹੀਂ ਕਹਾਂਗਾ ਕਿ ਏਜੰਟਸ ਹੀ ਗਲਤ ਹੁੰਦੇ ਆ, ਕਿਤੇ ਕਿਤੇ ਕੁਝ ਹੋ ਜਾਂਦਾ, ਪਰ ਗਾਜ ਹਮੇਸ਼ਾ ਏਜੰਟ ਦੇ ਉੱਪਰ ਹੀ ਡਿੱਗਦੀ ਹੈ। ਆ ਪਿੱਛੇ ਜੇ ਤੁਸੀਂ ਦੇਖਿਆ ਕਈ ਸੀਨ, ਕਈ ਕੇਸਿਸ ਇਦਾਂ ਦੇ ਆਏ ਨੇ ਕਿ ਏਜੰਟਸ ਨੂੰ ਕਿਹਾ ਜਾ ਰਿਹਾ ਕਿ ਉਹਨਾਂ ਨੇ ਫਰਾਡ ਕੀਤਾ। ਤੁਸੀਂ ਕਿਵੇਂ ਵੇਖਦੇ ਹੋ ਕਿ ਟੋਟਲੀ ਏਜੰਟ ਨੂੰ ਹੀ ਕਿਉਂ ਦਬਾਇਆ ਜਾਂਦਾ? ਇਹ ਵੀ ਇੱਕ ਜਿਹੜਾ ਗਲਤ ਗੱਲ ਹੈ, ਇਹ ਨਹੀਂ ਹੋਣੀ ਚਾਹੀਦੀ। ਹਰ ਇੱਕ ਚੀਜ਼ ਜਾਂਚ ਦੇ ਜ਼ਰੀਏ ਹੀ ਸਾਹਮਣੇ ਆਉਣੀ ਚਾਹੀਦੀ ਹੈ।
ਦੇਖੋ, ਹਰ ਇੱਕ ਏਜੰਟ ਗਲਤ ਨਹੀਂ, ਹਰ ਇੱਕ ਏਜੰਟ ਸਹੀ ਨਹੀਂ, ਠੀਕ ਹੈ।
ਜੀ
ਹੁਣ ਇੱਕ ਤਲਾਬ ਅੰਦਰ ਸੌ ਮਛਲੀਆਂ ਗੰਦੀ ਹੋ ਸਕਦੀਆਂ, ਪਰ ਉਹਦੇ ਨਾਲ ਸਾਰਾ ਤਲਾਬ ਨਹੀਂ ਗੰਦਾ ਹੁੰਦਾ।
ਜੀ
ਪਰ ਹੁਣ ਦੀ ਜਿਹੜੀ ਕੈਟੇਗਰੀ ਅਗਰ ਆਪਾਂ ਦੇਖਦੇ ਹਾਂ ਨਾ ਤਲਾਬ ਦੀ, ਹੁਣ ਅੱਸੀ ਪਰਸੈਂਟ ਆਪਣਾ ਤਲਾਬ ਗੰਦਾ ਹੋ ਚੁੱਕਾ ਹੈ ਏਜੰਟ ਦਾ, ਕਿਉਂਕਿ ਮੋਸਟਲੀ ਠੱਗੀਆਂ ਹੋ ਰਹੀਆਂ, ਕਿਸੇ ਨਾਲ ਕੋਈ ਫਰਾਡ ਹੋ ਗਿਆ, ਕਿਸੇ ਨਾਲ ਕੋਈ ਫਰਾਡ ਹੋ ਗਿਆ।
ਜੀ
ਫਰਾਡ ਹੁੰਦਾ ਕਿਉਂ ਹੈ? ਲੈਕ ਆਫ ਨੌਲੇਜ, ਕਿਸੇ ਨੂੰ ਪਤਾ ਹੀ ਨਹੀਂ ਹੁੰਦਾ ਕਿ ਹਾਂ ਯਾਰ ਰੂਲਸ ਐਂਡ ਰੈਗੂਲੇਸ਼ਨਸ ਕੀ ਨੇ, ਠੀਕ ਹੈ।
ਕੀ ਨੇ?
ਪੇਰੈਂਟਸ ਸਿਰਫ ਐਡ ਦੇਖਦੇ ਆ, ਫਟਾਫਟ ਆਫਿਸ ਦੇ ਅੰਦਰ ਵਿਜ਼ਿਟ ਕਰ ਲੈਂਦੇ ਆ, ਪੈਸੇ ਫੜਾਓ ਕੰਮ ਕਰਾ ਦਾਂਗੇ ਜੀ ਤੁਹਾਡਾ। ਉਹ ਪੈਸੇ ਕਿਸ ਚੀਜ਼ ਦੇ ਮੰਗਦਾ ਪਿਆ ਏਜੰਟ, ਉਹ ਤਾਂ ਪੁੱਛੋ ਉਸ ਚੀਜ਼ ਨੂੰ।
ਜੀ।
ਉਹਦੇ ਬਾਰੇ ਟੈਕਨੀਕਲੀ ਨੌਲੇਜ ਤਾਂ ਹੋਣੀ ਚਾਹੀਦੀ ਹੈ ਨਾ ਬੰਦੇ ਨੂੰ ਕਿ ਹਾਂ ਯਾਰ ਇੰਨਾ ਐਕਚੁਅਲ ਖਰਚਾ ਆਉਂਦਾ। ਜੇ canada ਦੀ ਗੱਲ ਕਰ ਲਈਏ, ਉਹਦੇ ਅੰਦਰ ਜੀ ਆਈ ਸੀ ਹੁਣ ਡਬਲ ਹੋ ਗਿਆ। ਕਈ ਬੰਦੇ ਕਹਿੰਦੇ ਬਿਨਾਂ ਜੀ ਆਈ ਸੀ ਤੋਂ ਬਾਹਰ ਭੇਜ ਦਾਂਗੇ, ਉਹ ਵੀ ਤਾਂ ਠੱਗੀ ਹੈ ਨਾ। ਉਹ ਤਾਂ ਤੁਹਾਡੇ ਇਮੋਸ਼ਨਸ ਨਾਲ ਖੇਲਿਆ ਜਾ ਰਿਹਾ। ਤੁਸੀਂ ਖੁਦ ਉਹਨੂੰ ਜਾ ਕੇ ਦੱਸ ਦਿਓ ਕਿ ਮੇਰਾ ਇਹ ਸੁਪਨਾ ਹੈ ਜੀ, ਉਹ ਉਹਨੇ ਦੇਖ ਲੈਣਾ ਕਿ ਇਸ ਬੰਦੇ ਨੇ ਬਾਹਰ ਹੀ ਜਾਣਾ। ਫਿਰ ਉਸ ਬੰਦੇ ਦੇ ਮਨ ਦੇ ਅੰਦਰ ਠੱਗੀ ਜਾਂਦੀ ਕਿ ਮੈਂ ਇਸ ਬੰਦੇ ਤੋਂ ਜਿਵੇਂ ਮਰਜ਼ੀ ਪੈਸੇ ਹਿੰਟਾ। ਹਰ ਕੋਈ ਏਜੰਟ ਗਲਤ ਨਹੀਂ, ਪਰ ਹਰ ਕੋਈ ਏਜੰਟ ਸਹੀ ਵੀ ਨਹੀਂ ਹੈਗਾ। ਜੇ ਚੰਗੇ ਏਜੰਟਾਂ ਦੀ ਗੱਲ ਕੀਤੀ ਕੀਤੀ ਜਾਵੇ ਤਾਂ ਚੰਗੇ ਏਜੰਟ ਵੀ ਬਹੁਤ ਨੇ ਜਿਹੜੇ ਆਪਦੀ ਫੀਸਾਂ ਤੱਕ ਨਹੀਂ ਲੈਂਦੇ, ਠੀਕ ਹੈ, ਉਹ ਵੀ ਬਾਹਰ ਭੇਜਦੇ ਬੱਚਿਆਂ ਨੂੰ।
ਜੀ
ਅਸੀਂ ਵੀ ਇਨਫੈਕਟ ਅਸੀਂ ਫ੍ਰੀ ਆਈਲੈਟਸ ਕਰਾਉਂਦੇ ਹਾਂ, ਕਿਸੇ ਬੱਚੇ ਤੋਂ ਕੋਈ ਫੀਸ ਨਹੀਂ ਲੈਂਦੇ ਜੀ ਆਪਾਂ। ਕਈ ਵਾਰੀ ਕੋਈ ਬੱਚਾ ਆਪਣੇ ਕੋਲ ਆਇਆ, ਫੈਮਿਲੀ ਉਹਦੀ ਇੰਨੀ ਕੁ ਵਧੀਆ ਨਹੀਂ ਹੁੰਦੀ, ਫਾਈਨੈਂਸ਼ੀਅਲ ਬੈਕਗਰਾਉਂਡ ਇਹਨਾਂ ਵਧੀਆ ਨਹੀਂ ਹੁੰਦਾ, ਆਪਾਂ ਫ੍ਰੀ ਆਫ ਕੋਸਟ ਵੀ ਉਹਨੂੰ ਬਾਹਰ ਭੇਜ ਦਈਦਾ, ਮਤਲਬ ਆਪਣੀ ਫੀਸ ਨਹੀਂ ਲੈਂਦੇ।
ਜੀ।
ਜਿਹੜੀ ਕਾਲਜ ਦੀ ਫੀਸਾਂ ਜਾਣੀ, ਕੰਸਰਨ ਅਥਾਰਟੀ ਨੂੰ ਫੀਸਾਂ ਜਾਣੀ, ਉਹ ਤਾਂ ਜਾਣੀ ਜਾਣੀ ਹੈ।
ਜਾਣੀ ਜਾਣੀ।
ਪਰ ਜਿੱਥੇ ਆਪਾਂ ਨੂੰ ਲੱਗਦਾ ਜੋ ਭਲਾ ਹੁੰਦਾ ਯਾਰ, ਆਪਾਂ ਐਨ ਜੀ ਓ ਏਡੀ ਖੁੱਲ੍ਹੀਆਂ ਹੋਈਆਂ, ਆਪਾਂ ਨੂੰ ਕਿਤੇ ਸੇਵਾ, ਲੋਕੀ ਕਹਿੰਦੇ ਸੇਵਾ ਕਰੋ ਜੀ, ਮੈਡੀਕਲ ਦੀ ਸੇਵਾ ਕਰੋ, ਦੂਜੀ ਸੇਵਾ ਕਰੋ, ਤੁਸੀਂ ਆਪਣੇ ਸਭ ਤੋਂ ਪਹਿਲੇ ਪੇਰੈਂਟਸ ਦੀ ਸੇਵਾ ਕਰਨੀ ਸਿੱਖੋ, ਠੀਕ ਹੈ। ਜਿਹੜਾ ਤੁਹਾਡੇ ਘਰੇ ਰੱਬ ਬੈਠਾ ਉਹਦੀ ਸੇਵਾ ਤਾਂ ਕਰੋ ਲੋ, ਠੀਕ ਹੈ, ਬਾਕੀਆਂ ਦੀ ਸੇਵਾ ਕੀ ਕਰਨੀ। ਦੂਜੀ ਗੱਲ, ਅਸੀਂ ਵੀ ਇੱਕ ਤਰੀਕੇ ਦੀ ਸੇਵਾ ਹੀ ਕਰ ਰਹੇ ਹਾਂ, ਫ੍ਰੀ ਐਜ਼ ਦੀ ਸੇਵਾ ਹੀ ਹੈ। ਅਸੀਂ ਦੂਜੇ ਪਾਸੇ ਨਹੀਂ ਲੈ ਕੇ ਜਾ ਰਹੇ ਇਹਨੂੰ, ਆਪਾਂ ਫ੍ਰੀ ਐਜੂਕੇਸ਼ਨ ਕਰਤੀ।
ਜੀ।
ਜੋ ਜੋ ਚੀਜ਼ਾਂ ਅਸੀਂ ਕਰ ਰਹੇ ਹਾਂ ਮੇਰੇ ਹਿਸਾਬ ਨਾਲ ਪੋਜ਼ੀਟਿਵਿਟੀ ਨਾਲ ਹੀ ਕਰ ਰਹੇ ਹਾਂ ਤੇ ਅੱਗੇ ਵੀ ਕਰਦੇ ਰਵਾਂਗੇ, ਕੋਈ ਐਸੀ ਗੱਲ ਨਹੀਂ।
ਵਨ ਆਫ ਲਾਸਟ ਦੇ ਵਿੱਚ ਤੁਹਾਡੇ ਵੱਲੋਂ ਖਾਸ ਸੁਨੇਹਾ, ਕਿਉਂਕਿ ਯੂਥ ਜਿੱਥੇ ਫੋਲੋ ਤੁਹਾਨੂੰ ਕਰਦਾ ਹੈ, ਅਕਸਰ ਵੇਖਿਆ ਗਿਆ ਕਿ ਤੁਹਾਡੇ ਸ਼ਾਰਟ ਮੈਸੇजेस ਤੁਹਾਡੇ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਮਿਲਦੇ ਰਹਿੰਦੇ ਨੇ ਤੁਹਾਡੇ ਚਾਹਣ ਵਾਲਿਆਂ ਨੂੰ। ਅਖੀਰ ਦੇ ਵਿੱਚ ਕੀ ਤੁਹਾਡੇ ਵੱਲੋਂ ਸੁਨੇਹਾ ਹੈ ਤਮਾਮ ਨੌਜਵਾਨਾਂ ਨੂੰ, ਮੁੰਡੇ ਕੁੜੀਆਂ ਨੂੰ?
ਦੇਖੋ, ਇੱਕ ਸਹੀ ਸਰਕਾਰ ਸਲਾਹਕਾਰ ਦੀ ਜਿਹੜੀ ਚੋਣ ਹੈਗੀ ਆ, ਉਹ ਬੱਚੇ ਨੇ ਆਪ ਕਰਨੀ ਹੈ, ਉਹਦੇ ਪੇਰੈਂਟਸ ਨੇ ਕਰਨੀ ਹੈ। ਇਸ ਚੀਜ਼ ਦੀ ਚੋਣ ਤੁਸੀਂ ਬੜੇ ਦੇਖ ਕੇ ਸੋਚ ਸਮਝ ਕੇ ਕਰੋ, ਹਰ ਇੱਕ ਚੀਜ਼ ਚੈੱਕ ਕਰਕੇ ਕਰੋ, ਕਿਉਂਕਿ ਅਗਰ ਇਹ ਚੀਜ਼ਾਂ ਨਹੀਂ ਚੈੱਕ ਹੋਣਗੀਆਂ ਤਾਂ ਸ਼ਾਇਦ ਉਹ ਹਰ ਕੋਈ ਬੱਚਾ, ਹਰ ਕੋਈ ਬੰਦਾ ਠੱਗੀ ਦਾ ਸ਼ਿਕਾਰ ਹੋ ਸਕਦਾ। ਤੇ ਦੂਜੀ ਗੱਲ ਇਹ ਵੀ ਕਹਿਣਾ ਚਾਹੁੰਦਾ ਕਿ ਕਿਸਾਨਾਂ ਦੇ ਨਾਲ ਹੈ, ਠੀਕ ਹੈ, ਠੋਕ ਕੇ ਨਾਲ ਹੈ। ਇਹਨਾਂ ਨੂੰ ਨਾ ਪੋਕ ਕਰੋ ਨਾ ਕਰੋ, ਜੇ ਇੱਕ ਵਾਰੀ ਚੱਲ ਗਏ ਨੇ ਤਾਂ ਇਹਨਾਂ ਨੇ ਪਹੁੰਚਣਾ ਤਾਂ ਇਹਨਾਂ ਨੇ ਆਪਣਾ ਫਤਿਹ ਕਰਕੇ ਕੰਮ ਮੁੜਨਾ।
ਜੀ,
ਤੇ ਇਸ ਚੀਜ਼ ਨਾਲ ਅੰਦਰ ਮਤਲਬ ਇਹ ਬਸ ਕਹਿਣਾ ਚਾਹੁੰਦਾ ਬਸ, ਹਾਂ, ਇਹ ਚੀਜ਼ਾਂ ਗਲਤ ਨੇ ਤੇ ਇਹ ਚੀਜ਼ਾਂ ਥੋੜ੍ਹੀ ਦੇਖ ਕੇ ਸੌਰਟ ਆਊਟ ਜ਼ਰੂਰ ਹੋਣੀ ਚਾਹੀਦੀਆਂ।
ਨਹੀਂ ਹੋਣਾ। ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ ਭਾਨਵ ਅਹੂਜਾ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਚਰਚਾ ਕੀਤੀ ਉਹਨਾਂ ਨੌਜਵਾਨ ਮੁੰਡੇ ਕੁੜੀਆਂ ਬਾਰੇ ਜਿਹੜੇ ਵਿਦੇਸ਼ਾਂ ਵਿੱਚ ਜਾਣ ਦੇ ਇੱਛੁਕ ਨੇ, ਔਰ ਉਸ ਦੇ ਨਾਲ ਨਾਲ ਕਿਸਾਨੀ ਪ੍ਰਤੀ ਆਪਣਾ ਦਰਦ ਜਿਹੜਾ ਉਹ ਵੀ ਉਹਨਾਂ ਨੇ ਜ਼ਾਹਰ ਕੀਤਾ ਕਿ ਕਿਸ ਤਰ੍ਹਾਂ ਸਰਕਾਰਾਂ ਵੱਲੋਂ ਪੰਜਾਬ ਦੇ ਕਿਸਾਨਾਂ ਦੇ ਨਾਲ ਵਤੀਰਾ ਕੀਤਾ ਜਾ ਰਿਹਾ ਹੈ। ਸੋ ਬੇਹੱਦ ਨਿੰਦਣਯੋਗ ਹੈ। ਸੋ ਇਸੇ ਤਰ੍ਹਾਂ ਵਧੀਆ ਵੀਡੀਓਜ਼ ਨੂੰ ਦੇਖਦੇ ਰਹੋ ਔਰ ਫੋਲੋ ਕਰਦੇ ਰਹੋ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, Ludhiana Times.